ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਬਟਾਲਾ ਸ਼ਹਿਰ ਦੇ ਵਿੱਚ, ਜਿੱਥੇ ਕਿ ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ ਦੇ ਵਿੱਚ, ਜਿੱਥੇ ਕਿ ਸ਼੍ਰੀ ਹਰਗੋਬਿੰਦ ਸਾਹਿਬ ਦੇ ਜੀ ਗੱਤਕਾ ਸੁਸਾਇਟੀ ਪੰਜਾਬ ਵੱਲੋਂ ਖੂਨਦਾਨ ਦਾ ਕੈਂਪ ਲਗਵਾਇਆ ਗਿਆ, ਜਿੱਥੇ ਵੱਧ ਚੜ੍ਹ ਕੇ ਲੋਕਾਂ ਨੇ ਹਿੱਸਾ ਲਿਆ ਅਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨਰੇਸ਼ ਮਾਨ ਜੀ ਵੀ ਆਪਣਾ ਪਰਿਵਾਰ ਲੈ ਕੇ ਉੱਥੇ ਖੂਨਦਾਨ ਦੇ ਕੈਂਪ ਵਿੱਚ ਪਹੁੰਚੇ ਅਤੇ ਉੱਥੇ ਹੀ ਕਾਂਗਰਸ ਦੇ ਗੁੱਡੂ ਸੇਠ ਲੀਡਰ ਆਪਣੀ ਟੀਮ ਲੈ ਕੇ ਪਹੁੰਚੇ ਅਤੇ ਉਹਨਾਂ ਨੇ ਵੀ ਆਪਣੀ ਟੀਮ ਦੇ ਨਾਲ ਖੂਨਦਾਨ ਦੇ ਕੇ ਮਹਾਂਦਾਨ ਕੀਤਾ। ਅਤੇ ਉੱਥੇ ਹੀ ਜਗ ਦੀ ਜ਼ਮੀਰ ਪ੍ਰੈਸ ਵੱਲੋਂ ਸੀਨੀਅਰ ਪ੍ਰਧਾਨ ਸੰਜੀਵ ਨੀਅਰ, ਸਿਟੀ ਪ੍ਰਧਾਨ ਸੀਮਾ ਬੱਦਨ, ਜਨਰਲ ਸਕੱਤਰ ਸੁਨੀਲ ਬਟਾਲਵੀ, ਕੈਸ਼ੀਅਰ ਬਲਦੇਵ ਸਿੰਘ ਖਾਲਸਾ, ਪ੍ਰਿੰਸ ਸਹਿਗਲ, ਵਿਨਾਸ਼ ਸ਼ਰਮਾ, ਸੰਜੀਵ ਬੱਦਨ ਅਤੇ ਹੋਰ ਵੀ ਪਹੁੰਚੇ। ਉੱਥੇ ਹੀ ਵੱਖ-ਵੱਖ ਸੁਸਾਇਟੀਆਂ ਦੇ ਮੈਂਬਰ ਵੀ ਪਹੁੰਚੇ। ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਖੂਨਦਾਨ ਵੀ ਇੱਕ ਮਹਾਂਦਾਨ ਹੈ, ਜੋ ਕਿ ਸਾਨੂੰ ਸਭ ਨੂੰ ਕਰਨਾ ਚਾਹੀਦਾ ਹੈ। ਤੁਸੀਂ ਜੁੜੇ ਰਹੋ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਨਾਲ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਰਿਪੋਰਟ।
ਹਾਂਜੀ ਸਰ, ਅੱਜ ਤੁਸੀਂ ਸੱਤ ਕਰਤਾਰੀਆਂ ਦੇ ਗੁਰਦੁਆਰਾ ਸਾਹਿਬ ਪਹੁੰਚੇ ਹੋ ਬਲੱਡ ਕੈਂਪ ਦੇ ਵਿੱਚ, ਕੀ ਕਹਿਣਾ ਚਾਹੋਗੇ?
ਮੈਂ ਜੀ ਸ਼੍ਰੀ ਹਰਗੋਬਿੰਦ ਹਰਗੋਬਿੰਦ ਗੱਤਕਾ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਮੇਰੇ ਖਿਆਲ ਛੇਵਾਂ ਕੈਂਪ ਇਹਨਾਂ ਨੇ ਖੂਨਦਾਨ ਕੈਂਪ ਲਗਾਇਆ, ਕਿਉਂਕਿ ਜਿਹੜਾ ਖੂਨਦਾਨ ਹੈ ਉਹ ਮਹਾਂਦਾਨ ਕਿਹਾ ਗਿਆ ਤੇ ਇਹ ਬਹੁਤ ਲੋਕਾਂ ਦੀ ਜਿਹੜਾ ਖੂਨਦਾਨ ਹੈ ਬਹੁਤ ਲੋਕਾਂ ਦੀ ਜਾਨ ਬਚਾਉਂਦਾ ਹੈ। ਖੂਨ ਵੇਖੋ, ਕਿਸੇ ਦਾ ਰੱਬ ਨਾ ਕਰੇ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਕਿਸੇ ਨੂੰ ਆਪਰੇਟ 'ਚ ਲੋੜ ਪੈਂਦੀ ਹੈ, ਕਈ ਜਾਨਾਂ ਸਾਡੀਆਂ ਬਹੁਮੁੱਲ ਜਾਨਾਂ ਹੁੰਦੀਆਂ ਜਿਹੜੀਆਂ ਇਸੇ ਖੂਨ ਨਾ ਮਿਲਣ ਕਰਕੇ ਚਲ ਜਾਂਦੀਆਂ। ਇਸ ਕਰਕੇ ਇਹ ਚੰਗੇ ਲੇਖੇ ਲੱਗਣਾ ਤੇ ਇਹ ਕੈਂਪ ਸਾਡੇ ਲੱਗਦੇ ਰਹਿਣੇ ਚਾਹੀਦੇ ਆ ਤੇ ਬਹੁਤ ਵਧੀਆ ਉਪਰਾਲਾ ਹੈ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਇਹਨਾਂ ਨੇ ਜਿਹੜਾ ਕੈਂਪ ਲਗਾ ਰਹੇ ਥੈਲੇਸੀਮੀਆ ਪੇਸ਼ੈਂਟਸ ਲਾ ਰਹੇ। ਥੈਲੇਸੀਮੀਆ ਪੇਸ਼ੈਂਟਸ ਦਾ ਇੱਦਾਂ ਹੁੰਦਾ ਕਿ ਇਹਨਾਂ ਨੂੰ ਆਲਮੋਸਟ ਇੱਕ ਮਹੀਨੇ ਦੇ ਵਿੱਚ ਇੱਕ ਵਾਰੀ ਲੋੜ ਪੈਂਦੀ ਹੈ ਬਲੱਡ ਦੀ, ਤੇ ਇਹ ਬਹੁਤ ਵੱਡਾ ਉਪਰਾਲਾ ਤੇ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਸਾਡੀ ਟੀਮ ਇਹਨਾਂ ਦੇ ਨਾਲ ਹਮੇਸ਼ਾ ਜਿੱਥੇ ਇਹ ਲੋੜ ਸਮਝਣ ਖੜ੍ਹੀ ਹੈ।
ਤੁਸੀਂ ਇਸ ਟੀਮ ਦੇ ਨਾਲ ਆਏ ਹੋ, ਕੀ ਤੁਹਾਡੀ ਟੀਮ ਦੇ ਵਿੱਚੋਂ ਵੀ ਕੋਈ ਬਲੱਡ ਦੇ ਰਿਹਾ?
ਬਿਲਕੁਲ ਜੀ, ਮੈਂ ਖੁਦ ਆਪ ਵੀ ਦੇਵਾਂਗਾ ਜੀ। ਮੇਰਾ ਅੱਜ ਜਦੋਂ ਇਹਨਾਂ ਨੇ ਥੈਲੇਸੀਮੀਆ ਪੇਸ਼ੈਂਟਸ ਵੱਲੋਂ ਕਿਹਾ ਤੇ ਮੇਰਾ ਵੀ ਮਨ ਕਰ ਆਇਆ, ਮੇਰੇ ਦੋਸਤਾਂ ਦਾ ਵੀ, ਕਿ ਅਸੀਂ ਤਿੰਨ ਦੋ ਤਿੰਨ ਜਣੇ ਜ਼ਰੂਰ ਦਿਆਂਗੇ।
ਯੁਵਾ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੁਵਾ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਜੀ, ਇੱਕ ਤੇ ਨਸ਼ਿਆਂ ਤੋਂ ਦੂਰ ਰਹਿਣ ਜੀ, ਤੇ ਇੱਕ ਜਿਹੜਾ ਖੂਨਦਾਨ ਦਾ ਜਿਹੜਾ ਉਪਰਾਲਾ ਹੁੰਦਾ, ਸਾਨੂੰ ਉਹਦੇ 'ਚ ਜ਼ਰੂਰ ਯੋਗਦਾਨ ਦੇਣਾ ਚਾਹੀਦਾ, ਕਿਉਂਕਿ ਉਹਦੇ ਕਰਕੇ ਬਹੁਤ ਜ਼ਿੰਦਗੀਆਂ ਬਚਦੀਆਂ।
Thank you sir.
ਧੰਨਵਾਦ।
ਮੈਂ ਕਹਿੰਦਾ ਵੀ ਸ਼੍ਰੀ ਹਰਗੋਬਿੰਦ ਸਾਹਿਬ ਗੱਤਕਾ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇਹ ਥੈਲਾਸੀਮੀਆ ਪੇਸ਼ੈਂਟ ਦਾ ਖਾਸ ਕਰਕੇ ਪ੍ਰਬੰਧ ਕੀਤਾ। ਥੈਲਾਸੀਮੀਆ ਪੇਸ਼ੈਂਟ ਦੇ ਬਾਰੇ ਮੈਂ ਇਹ ਗੱਲ ਕਲੀਅਰ ਕਰ ਦਿਆਂ ਤੁਹਾਡੇ ਚੈਨਲ ਦੇ ਮਾਧਿਅਮ, ਇਹ ਉਹ ਪੇਸ਼ੈਂਟ ਨੇ ਜਿਨ੍ਹਾਂ ਦੀ ਜ਼ਿੰਦਗੀ ਖੂਨ, ਮੈਡੀਸਨ ਦੇ ਸਹਾਰੇ ਨਹੀਂ ਹੈ, ਖੂਨ ਦੇ ਸਹਾਰੇ ਚੱਲਦਾ। ਇਹ ਉਹਨਾਂ ਪੇਸ਼ੈਂਟ ਨੂੰ ਇਹਨਾਂ ਨੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਗੁਰੂ ਨਾਨਕ ਦੇਵ ਮਹਾਰਾਜ ਤੇ ਸਮਰਪਿਤ ਕੀਤਾ। ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸ਼ਤਾਬਦੀ ਚੱਲ ਰਹੀ ਹੈ ਔਰ ਵੈਸੇ ਵੀ ਸਾਡੀ ਸੰਸਕ੍ਰਿਤੀ, ਹਿੰਦੂ ਸੰਸਕ੍ਰਿਤੀ ਦੇ ਮੁਤਾਬਕ ਵੀ ਖੂਨਦਾਨ ਮਹਾਨ ਦਾਨ। ਖੂਨਦਾਨ ਦਾ ਕੈਂਪ ਜਿਹੜਾ ਆਯੋਜਨ ਕੀਤਾ ਗਿਆ, ਅੱਜ ਮੈਂ ਚੌਂਹਠਵੀਂ ਵਾਰੀ ਖੂਨ ਦੇ ਕੇ ਆਪਣੇ ਆਪ ਨੂੰ ਕਾਫੀ ਖੁਸ਼ ਮਹਿਸੂਸ ਕਰ ਔਰ ਮੇਰਾ ਪਰਿਵਾਰ ਨੇ ਵੀ ਦਿੱਤਾ, ਬੱਚਿਆਂ ਨੇ ਵੀ ਦਿੱਤਾ, ਵਰਕਰਾਂ ਨੇ, ਸਾਥੀਆਂ ਨੇ ਵੀ ਦਿੱਤਾ। ਲਗਭਗ ਇਹ ਚੌਂਹਠਵਾਂ ਸਾਲ ਆ ਤੇ ਚੌਂਹਠਵੀਂ ਵਾਰ ਦਾ ਅੱਜ ਮੇਰਾ ਲਕਸ਼ ਪੂਰਾ ਹੋ ਗਿਆ ਤੇ ਅੱਜ ਮੈਂ।
ਕੀ ਨਾਮ ਤੁਹਾਡਾ?
ਮੇਰਾ ਨਾਮ ਮੈਡਮ ਵਨੀਤ ਕੁਮਾਰ ਜੀ।
ਵਨੀਤ ਕੁਮਾਰ ਜੀ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਸੀਂ ਬਲੱਡ?
ਮੈਡਮ ਬਹੁਤ ਵਧੀਆ ਰਿਹਾ, ਆਲ is well, ਬਹੁਤ ਵਧੀਆ।
ਕੀ ਤੁਸੀਂ ਫਸਟ ਵਾਰੀ ਦਿੱਤਾ?
ਨਾ ਮੈਡਮ, ਮੇਰਾ ਸਿਕਸਟੀ ਸਿਕਸ ਵਾਰੀ ਹੈ, ਛਿਆਹਠ ਵਾਰੀ।
ਫਿਰ ਤਜਰਬਾ ਹੋ ਚੁੱਕਿਆ ਕਿ ਕੋਈ ਪ੍ਰੋਬਲਮ ਨਹੀਂ?
ਮੈਡਮ ਕੋਈ ਪ੍ਰੋਬਲਮ ਨਹੀਂ ਹੈ। ਸ਼ਾਮ ਨੂੰ ਤੁਸੀਂ ਚੈੱਕ ਕਰਨਾ ਤੇ I T I ground 'ਚ ਆ ਜਾਇਓ, ਉੱਥੇ ਜਾ ਕੇ ਰਨਿੰਗ ਕਰਨੀ ਜਾ ਕੇ ਰੂਟੀਨ ਵਾਈਜ਼।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਕਹਿੰਦੇ ਨੇ ਕਿ ਬਲੱਡ ਦੇਣ ਦੇ ਨਾਲ ਸਾਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ?
ਮੈਡਮ ਕੋਈ ਕਮਜ਼ੋਰੀ ਨਹੀਂ ਹੁੰਦੀ, ਕੁਝ ਵੀ ਨਹੀਂ ਹੁੰਦਾ, ਸਗੋਂ ਜਿਹੜੀ ਸਿਹਤ ਆ ਵਧੀਆ ਹੁੰਦੀ ਅੱਗੇ ਨਾਲੋਂ, ਬੈਟਰ ਹੁੰਦੀ, ਵਧੀਆ ਹੁੰਦੀ ਹੈ। ਬਲੱਡ ਦੇਣਾ ਇਹਨਾਂ ਨੂੰ ਬਹੁਤ ਵਧੀਆ, ਕਿਸੇ ਦੀ ਜਾਨ ਬਚ ਜਾਂਦੀ ਹੈ, ਹੋਰ ਕੀ ਚਾਹੀਦਾ। ਤੁਸੀਂ ਵੀ ਮੈਂ ਇਹੋ ਤੁਹਾਨੂੰ ਕਹੂੰਗਾ ਕਿ ਤੁਹਾਡੇ ਕੈਮਰਾ ਹੀ ਕਿ ਜਿਹੜਾ ਬਲੱਡ ਦੇਣਾ ਬਹੁਤ ਵਧੀਆ ਗੱਲ ਆ, ਇੱਕ ਚੰਗੀ ਆਦਤ ਹੈਗੀ ਹੈ ਕਿ ਕਿਸੇ ਦੇ ਕੰਮ ਹੀ ਆਏਗਾ ਅਤੇ ਤੁਹਾਨੂੰ ਯਾਦ ਕਰੇਗਾ, ਅਤੇ ਆਪ ਜੀ ਬਲੱਡ ਜ਼ਰੂਰ ਦਿਆ ਕਰੋ।
Thank you.
ਦੇਖੋ ਜੀ, ਆਹ ਜਿਹੜਾ ਕੈਂਪ ਲਗਾਇਆ ਜਾ ਰਿਹਾ ਜਿਹੜਾ ਥੈਲੀਸੀਮੀਆ ਦੇ ਬੱਚਿਆਂ ਲਈ ਹੈ। ਥੈਲੀਸੀਮੀਆ ਦੀ ਬਿਮਾਰੀ ਜਿਹੜੀ ਉਹ ਬਿਮਾਰੀ ਹੈ ਜਿਹੜੀ ਇੱਕ ਬੱਚਿਆਂ ਦੇ ਵਿੱਚ ਹੁੰਦੀ ਵੀ ਬਲੱਡ ਘੱਟ ਜਾਂਦਾ। ਕਿਸੇ ਕਿਸੇ ਬੱਚੇ ਨੂੰ ਇੱਕ ਯੂਨਿਟ ਮਹੀਨੇ ਦਾ, ਕਿਸੇ ਨੂੰ ਦੋ ਯੂਨਿਟ ਵੀ ਚੱਲਦੇ ਹੈ। ਅਤੇ ਸਾਡਾ ਮੇਨ ਜਿਹੜਾ ਮੋਟਿਵ ਜਿਹੜਾ ਹੈਗਾ, ਪ੍ਰੈਫਰਨ ਜਿਹੜੀ ਆ ਇਸ ਕੈਂਪ ਦੀ, ਉਹ ਥੈਲਾਸੀਮੀਆ ਦੇ ਬੱਚਿਆਂ ਨੂੰ ਹੈਗੀ ਹੈ। ਅਤੇ ਬਾਕੀ ਨਾਲ ਹੀ ਜਿਹੜੇ ਕੈਂਸਰ ਦੇ ਮਰੀਜ਼ ਜਿਹੜੇ ਆ ਉਹਨਾਂ ਲਈ, ਅਤੇ ਜੇਕਰ ਕੋਈ ਜਿਹਨੂੰ ਜਿਹਨੂੰ ਵੀ ਕੋਈ ਐਮਰਜੈਂਸੀ ਜ਼ਰੂਰਤ ਹੈ, ਉਹਨਾਂ ਨੂੰ ਵੀ ਜਿਹੜਾ ਬਲੱਡ ਜਿਹੜਾ ਵੀ ਇਨ ਫਿਊਚਰ ਦਿੱਤਾ ਜਾਏਗਾ।
ਜੀ, ਅੱਜ ਸ੍ਰੀ ਗੁਰੂ ਹਰਗੋਬਿੰਦ ਸਿੰਘ ਸੁਸਾਇਟੀ ਰਜਿਸਟਰ ਵੱਲੋਂ ਬੱਚਿਆਂ ਦੇ ਵਿੱਚ ਜੋ ਥੈਲੇਸੀਮੀਆ ਦਾ ਰੋਗ ਹੁੰਦਾ ਹੈ, ਉਸ ਸੰਬੰਧੀ ਅੱਜ ਵਿਸ਼ੇਸ਼ ਖੂਨਦਾਨ ਕੈਂਪ ਲਗਾਇਆ ਗਿਆ ਹੈ। ਮੈਂ ਸਮੁੱਚੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਬਹੁਤ ਹੀ ਪੁੰਨ ਵਾਲਾ ਕੰਮ ਕੀਤਾ ਹੈ, ਕਿਉਂਕਿ ਖੂਨਦਾਨ ਕਰਨਾ ਇੱਕ ਪੁੰਨ ਵਾਲਾ, ਇੱਕ ਮਹਾਨ ਕੰਮ ਹੈ। ਸੋ ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਆਪਣਾ ਖੂਨਦਾਨ ਜ਼ਰੂਰ ਕਰਨਾ ਚਾਹੀਦਾ। ਧੰਨਵਾਦ।
ਜਿਹੜੇ ਲੋਕ ਆਪਣੇ ਘਰ ਬੈਠੇ ਨੇ, ਉਹ ਇਸ ਸਮੇਂ ਦੇ ਵਿੱਚ ਨਹੀਂ ਪਹੁੰਚ ਸਕੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਾਡੇ ਨਾ ਮਨ ਦੇ ਵਿੱਚ ਹੁੰਦਾ ਕਿ ਸ਼ਾਇਦ ਖੂਨ ਦਾਨ ਕਰਨ ਨਾਲ ਸਾਡੇ ਸਰੀਰ 'ਚ ਜਾਂ ਕੋਈ ਕਮਜ਼ੋਰੀ ਆ ਜਾਏਗੀ ਜਾਂ ਕੋਈ ਹੋਰ ਕੋਈ ਸਮੱਸਿਆ। ਬਿਲਕੁਲ ਇਸ ਤਰ੍ਹਾਂ ਨਹੀਂ ਹੈ। ਸਾਇੰਸ ਦੇ ਅਕੋਰਡਿੰਗ ਅਸੀਂ ਆਪਣਾ ਖੂਨਦਾਨ ਕਰਦੇ ਰਹੀਏ ਤਾਂ ਅਸੀਂ ਜ਼ਿਆਦਾ ਤੰਦਰੁਸਤ ਰਹਿ ਸਕਦੇ ਹਾਂ। ਸੋ ਜੋ ਘਰ ਵਿੱਚ ਹਨ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਉਹ ਵੀ ਸਮੇਂ-ਸਮੇਂ 'ਤੇ ਜਿੱਥੇ ਵੀ ਖੂਨਦਾਨ ਕੈਂਪ ਲੱਗਦੇ ਹਨ, ਉੱਥੇ ਜਾ ਕੇ ਆਪਣਾ ਖੂਨ ਜ਼ਰੂਰ ਦਾਨ ਕਰਨ।
ਮੇਰਾ ਨਾਮ ਹਰਮਿੰਦਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਗੱਤਕਾ ਸੁਸਾਇਟੀ ਵੱਲੋਂ ਇਹ ਛੇਵਾਂ ਖੂਨਦਾਨ ਕੈਂਪ ਕੇਵਲ ਕੇਵਲ ਥੈਲਾਸੀਮੀਆ ਪ੍ਰਭਾਵਿਤ ਬੱਚਿਆਂ ਦੇ ਲਈ ਲਗਾਇਆ ਗਿਆ ਹੈ। ਇਹ ਛੇਵਾਂ ਕੈਂਪ ਹੈ ਜੀ, ਛੇ ਸਾਲ ਹੋ ਗਏ ਨੂੰ ਰੈਗੂਲਰ ਹੀ। ਸਹਿਯੋਗ ਤੇ ਦੇਖੋ ਜੀ ਦਿਨੋਂ ਦਿਨ ਵੱਧਦਾ ਜਾ ਰਿਹਾ। ਜਦੋਂ ਅਸੀਂ ਸਟਾਰਟ ਕੀਤਾ ਸੀ ਸੱਠ ਡੋਨਰਾਂ ਤੋਂ ਸਟਾਰਟ ਕੀਤਾ ਸੀ, ਸੱਠ ਤੋਂ ਆ ਕੇ ਹੁਣ ਡੇਢ ਸੌ ਦੇ ਕਰੀਬ ਸਾਡੀ ਗਿਣਤੀ ਹੋ ਗਈ ਹੈ। ਐਤਕੀ ਕੋਸ਼ਿਸ਼ ਹੈ ਕਿ ਦੋ ਸੌ ਦੇ ਕਰੀਬ ਜਿਹੜੇ ਡੋਨਰ ਬਲੱਡ ਡੋਨੇਟ ਕਰਨਗੇ।
ਬਲੱਡ ਡੋਨੇਟ ਕਰਨਾ ਸਾਡੇ ਸਰੀਰ 'ਚ ਕਈ ਜਿਹੋ ਜਿਹੀਆਂ ਬਿਮਾਰੀਆਂ ਜਿਨ੍ਹਾਂ ਸਰੀਰ 'ਚੋਂ ਨਿਕਲਦੀਆਂ ਨੇ ਅਤੇ ਲੋਕਾਂ 'ਚ ਵਹਿਮ ਹੈ ਕਿ ਬਲੱਡ ਦੇਣ ਨਾਲ ਸਾਨੂੰ ਕਮਜ਼ੋਰੀ ਆਉਂਦੀ ਜਾਂ ਕੋਈ ਇੱਦਾਂ ਦੀ ਕੋਈ ਗੱਲ ਨਹੀਂ। ਬਲੱਡ ਹਰ ਇਨਸਾਨ ਨੂੰ ਆਪਣੇ ਅਠਾਰਾਂ ਸਾਲ ਤੋਂ ਲੈ ਕੇ ਸੱਠ ਸਾਲ ਤੱਕ ਡੋਨੇਟ ਕਰਨਾ ਚਾਹੀਦਾ। ਘੱਟੋ ਘੱਟ ਸਾਲ 'ਚ ਇੱਕ ਵਾਰੀ ਇਹ ਡੋਨੇਟ ਤਾਂ ਕਰਨਾ ਚਾਹੀਦਾ ਵਾ, ਦੋ ਤਿੰਨ ਵਾਰੀ ਕਰ ਸਕਦੇ ਅਸੀਂ ਸਾਲ 'ਚ, ਤਿੰਨ ਮਹੀਨੇ ਬਾਅਦ ਕਰ ਸਕਦੇ ਅਸੀਂ।